ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ।
ਪਹੁੰਚ ਸਕੇ।
ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਓ ਤਾਂ ਕਿ ਬੱਚੇ ਇਤਿਹਾਸ ਨਾਲ ਜੁੜ ਸਕਣ ਔਰ ਉੱਦਾਂ ਵੀ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਹਨ।
ਹਾਂਜੀ। ਹੂੰ ਬਿਲਕੁਲ ਜੀ।
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਮਹਿਤਾ ਕਲਿਆਣ ਦਾਸ ਜੀ।
ਹਾਂਜੀ। ਜੀ।
ਕਿਤੇ ਕਿਤੇ ਇਤਿਹਾਸ ਦੇ ਵਿੱਚ ਆਪਾਂ ਮਹਿਤਾ ਕਾਲੂ ਜੀ ਵੀ ਪੜ੍ਹਦੇ ਹਾਂ।
ਬਿਲਕੁਲ ਜੀ।
ਤੇ ਮਾਤਾ ਜੀ ਦਾ ਨਾਮ ਸੀਗਾ ਮਾਤਾ ਤ੍ਰਿਪਤਾ ਜੀ।
ਹਾਂਜੀ, ਬਿਲਕੁਲ ਸਹੀ ਜਵਾਬ ਜੀ।
ਜੀ, ਅਗਲਾ ਸਵਾਲ ਜੀ।
ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀਗਾ?
ਹੂੰ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ?
ਜੀ।
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਕਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗ ਜਾਂਦਾ ਹੈ। ਉਹਨਾਂ ਨੂੰ ਬੇਨਤੀ ਕਿ ਵੀਡੀਓ ਨੂੰ ਪਾਉਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ।
ਜੀ।
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ ਰਾਏ ਭੋਏ ਦੀ ਤਲਵੰਡੀ ਵਿਖੇ, ਤੇ ਜਿਸ ਨੂੰ ਹੁਣ ਅਸੀਂ ਨਨਕਾਣਾ ਸਾਹਿਬ ਪਾਕਿਸਤਾਨ ਦੇ ਨਾਮ ਨਾਲ ਜਾਣਦੇ ਹਾਂ।
ਹਾਂਜੀ। ਹਾਂਜੀ, ਬਿਲਕੁਲ ਸਹੀ ਜੀ।
ਅਗਲਾ ਸਵਾਲ ਜੀ,
ਜੀ, ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਨਕਾ ਪਿੰਡ ਦਾ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੇ ਨਾਨਕਾ ਪਿੰਡ ਦਾ ਕੀ ਨਾਮ ਸੀ?
ਜੀ।
ਜਿਨ੍ਹਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਪਹਿਲੇ ਵੀ ਬੇਨਤੀ ਕੀਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਬੱਚੇ ਜਿਹੜੇ ਨੇ ਇਤਿਹਾਸ ਦੇ ਨਾਲ ਜੁੜ ਸਕਣ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਨਾਨਕਾ ਪਿੰਡ ਦਾ ਨਾਮ ਹੈ ਚਹਿਲ, ਜੋ ਕਿ ਲਾਹੌਰ ਪਾਕਿਸਤਾਨ ਵਿਖੇ ਹੈ।
ਹਾਂਜੀ। ਜੀ। ਚਹਿਲ। ਹਾਂਜੀ।
ਠੀਕ ਹੈ ਜੀ, ਅਗਲਾ ਸਵਾਲ ਜੀ।
ਹਾਂਜੀ। ਆਪਣਾ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ?
ਹੂੰ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ। ਹੂੰ
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਨਾਮ ਸੀਗਾ ਬੇਬੇ ਨਾਨਕੀ ਜੀ।
ਹਾਂਜੀ।
ਅਗਲਾ ਸਵਾਲ ਜੀ,
ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀਗਾ?
ਭਣਵਈਏ ਦਾ।
ਹੂੰ
ਹੂੰ ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਭਣਵਈਏ ਸ਼ਬਦ ਦਾ ਅਰਥ ਨਹੀਂ ਪਤਾ ਉਹਨਾਂ ਨੂੰ ਦੱਸਦਾ ਕਿ ਭਣਵਈਆ ਕਿਹਾ ਜਾਂਦਾ ਜੀਜਾ ਜੀ ਨੂੰ।
ਜੀ।
ਠੀਕ ਹੈ, ਅੱਜ ਦੇ ਟਾਈਮ ਦੇ ਅਕੋਰਡਿੰਗ ਜੇ ਗੱਲ ਕਰੀਏ ਤਾਂ ਜੀ ਭੈਣ ਦੇ ਪਤੀ ਨੂੰ ਕਿਹਾ ਜਾਂਦਾ ਹੈ ਭਣਵਈਆ।
ਭੈਣ ਦੇ ਪਤੀ ਨੂੰ। ਹਾਂਜੀ।
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਨਾਮ ਸੀਗਾ ਭਾਈ ਜੈ ਰਾਮ ਜੀ। ਠੀਕ ਹੈ ਜੀ, ਅਗਲਾ ਸਵਾਲ ਜੀ।
ਹਾਂਜੀ। ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਕਿਹਨਾਂ ਨਾਲ ਅਤੇ ਕਿੱਥੇ ਹੋਇਆ ਸੀਗਾ?
ਹੂੰ ਹੂੰ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ ਸੀ ਅਤੇ ਕਿੱਥੇ ਹੋਇਆ ਸੀ?
ਅਤੇ ਕਿੱਥੇ ਹੋਇਆ ਸੀ?
ਕਹਿਣ ਦਾ ਭਾਵ ਗੁਰੂ ਨਾਨਕ ਸਾਹਿਬ ਜੀ ਸੁਪਤਨੀ ਦਾ ਕੀ ਨਾਮ ਸੀ?
ਹੂੰ
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਜੀ।
ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਸੁਪਤਨੀ ਦਾ ਨਾਮ ਸੀਗਾ ਮਾਤਾ ਸੁਲੱਖਣੀ ਜੀ, ਤੇ ਉਹਨਾਂ ਦਾ ਵਿਆਹ ਹੋਇਆ ਸੀਗਾ ਬਟਾਲਾ ਵਿਖੇ।
ਹਾਂਜੀ। ਜੀ।
ਉੱਥੇ ਹੈ ਜੀ ਗੁਰਦੁਆਰਾ ਕੰਧ ਸਾਹਿਬ, ਜਿੱਥੇ ਅੱਜ ਵੀ ਗੁਰੂ ਨਾਨਕ ਸਾਹਿਬ ਦੇ ਸਮੇਂ ਦੀ ਕੰਧ ਜਿਹੜੀ ਹੈ ਮੌਜੂਦ ਹੈ।
ਬਿਲਕੁਲ ਜੀ।
ਆਪਾਂ ਦਰਸ਼ਨ ਕੀਤੇ ਸੀ ਤੇ ਉੱਥੇ ਜਿਹੜਾ ਸਮਾਗਮ ਹੁੰਦਾ ਨਾ, ਵਿਆਹ ਸਮਾਗਮ, ਬਹੁਤ ਹੀ ਆਨੰਦਮਈ ਹੁੰਦਾ, ਬਹੁਤ ਖੂਬਸੂਰਤ ਹੁੰਦਾ ਜੀ।
ਹੂੰ ਜੀ। ਹੂੰ ਤੇ ਬਹੁਤ ਹੀ ਵੱਡੇ ਪੱਧਰ ਤੇ ਵੀ ਹੁੰਦਾ ਹੈਗਾ।
ਜੀ ਤੇ ਜਿਹੜੇ ਵੀਰ
ਅਗਰ ਤੁਸੀਂ ਗਏ ਹੋਗੇ ਉੱਥੇ ਤਾਂ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ।
ਤੇ ਜਿਹੜੇ ਵੀਰ ਭੈਣ ਬਟਾਲੇ ਦੇ ਹੈਗੇ ਨੇ, ਕਮੈਂਟ ਵਿੱਚ ਵਾਹਿਗੁਰੂ ਲਿਖ ਦਿਓ ਤੇ ਇਹ ਵੀ ਦੱਸ ਦਿਓ ਹਾਂ ਭਾਈ ਅਸੀਂ ਬਟਾਲੇ ਤੋਂ।
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ। ਅਗਲਾ ਸਵਾਲ ਜੀ,
ਜੀ, ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਪੁੱਤਰਾਂ ਦੇ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੇ ਸਪੁੱਤਰਾਂ ਦੇ ਕੀ ਨਾਮ ਸਨ?
ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ, ਤੇ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਵੈਸੇ ਤਾਂ।
ਹਾਂਜੀ, ਬਿਲਕੁਲ ਜੀ।
ਤੇ ਇਸ ਸਵਾਲ ਸਹੀ ਜਵਾਬ ਹੈ ਗੁਰੂ ਨਾਨਕ ਸਾਹਿਬ ਜੀ ਦੇ ਦੋ ਸਪੁੱਤਰ ਸਨ, ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ।
ਹਾਂਜੀ ਜੀ ਜੀ।
ਮੈਨੂੰ ਜਿਹੜਾ ਲਖਮੀ ਦਾਸ ਹੈ ਨਾ, ਮੈਨੂੰ ਲక్ష్ਮੀ ਦਾਸ ਲੱਗਦਾ ਸੀਗਾ, ਬਟ ਜਦ ਅਸੀਂ ਪੜ੍ਹਦੇ ਹਾਂ ਤਾਂ ਉਸੇ ਖੱਖਾ ਆਇਆ, ਲక్ష్ਮੀ ਆਂਦਾ, ਉਹ ਸੌਰੀ ਲਖਮੀ ਆਂਦਾ, ਲਖਮੀ ਖੱਖਾ।
ਨਹੀਂ, ਉਹ ਖੱਖਾ ਹੀ ਆਂਦਾ ਗਾ, ਲਖਮੀ ਆਂਦਾ, ਲਕਸ਼ਮੀ ਨਹੀਂ ਹੈਗਾ। ਹਾਂਜੀ।
ਠੀਕ ਹੈ, ਖੈਰ ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਈ ਲਾਲੋ ਜੀ ਕਿੱਥੋਂ ਦੇ ਰਹਿਣ ਵਾਲੇ ਸਨ?
ਹੂੰ ਹੂੰ ਭਾਈ ਲਾਲੋ ਜੀ ਕਿੱਥੋਂ ਦੇ ਰਹਿਣ ਵਾਲੇ ਸਨ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ, ਭਾਈ ਲਾਲੋ ਜੀ ਕਿੱਥੇ ਦੇ ਰਹਿਣ ਵਾਲੇ ਸਨ?
ਹਾਂਜੀ ਜੀ
ਸੋ ਇਸ ਸਵਾਲ ਸਹੀ ਜਵਾਬ ਹੈ ਜੀ, ਭਾਈ ਲਾਲੋ ਜੀ ਰਹਿਣ ਵਾਲੇ ਸੀ ਐਮਨਾਬਾਦ ਦੇ।
ਜੀ, ਬਿਲਕੁਲ ਸਹੀ।
ਹੂੰ ਅਗਲਾ ਸਵਾਲ ਜੀ।
ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀਆਂ ਕਿੰਨੀਆਂ ਵਾਰਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ?
ਹੂੰ ਗੁਰੂ ਨਾਨਕ ਸਾਹਿਬ ਜੀ ਦੀਆਂ ਕਿੰਨੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ?
ਦਰਜ ਹਨ।
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ।
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਤਿੰਨ ਵਾਰਾਂ।
ਹਾਂਜੀ
ਪਹਿਲੀ ਵਾਰ ਹੈ ਜੀ ਆਸਾ ਕੀ ਵਾਰ, ਮਾਝ ਕੀ ਵਾਰ, ਮਲਹਾਰ ਕੀ ਵਾਰ।
ਜੀ ਜੀ ਹਾਂਜੀ।
ਆਸਾ ਕੀ ਵਾਰ, ਮਾਝ ਕੀ ਵਾਰ ਅਤੇ ਮਲਹਾਰ ਕੀ ਵਾਰ, ਤਿੰਨ ਵਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ ਜੀ।
ਮਾਝ ਕੀ ਵਾਰ, ਮਲਾਰ ਕੀ ਵਾਰ। ਹਾਂਜੀ।
ਅਗਲੀ,
ਸੋ ਆਪਣਾ ਅਗਲਾ ਕੁਐਸਚਨ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸੀ?
ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸੀ?
ਜੀ।
ਜਿਹੜਾ ਉਦਾਸੀ ਸ਼ਬਦ ਹੈ ਇਹਦੇ ਉੱਤੇ ਆਪਾਂ ਇੱਕ ਵਿਸ਼ੇਸ਼ ਵੀਡੀਓ ਬਣਾਵਾਂਗੇ, ਇਹਨੂੰ ਹਾਂ ਅਲੱਗ ਤੋਂ ਬਣਾਵਾਂਗੇ ਤੇ ਆਪ ਵੀ ਸਿੱਖਾਂਗੇ ਤੇ ਆਪਣੇ ਵੀਰਾਂ ਭੈਣਾਂ ਨੂੰ ਵੀ ਸਾਂਝਾ ਕਰਾਂਗੇ।
ਹਾਂਜੀ, ਅਲੱਗ ਤੋਂ। ਹੂੰ
ਸਾਡੀ ਸਟੱਡੀ ਦੇ ਮੁਤਾਬਿਕ, ਜਿੰਨਾ ਹੁਣ ਤੱਕ ਮੈਂ ਸਮਝਿਆ, ਹੁਣ ਤੱਕ ਸਟੱਡੀ ਮੁਤਾਬਿਕ ਉਦਾਸੀ ਦਾ ਮਤਲਬ ਹੁੰਦਾ ਹੈ ਕਿਤੇ ਧਰਮ ਦੇ ਪ੍ਰਚਾਰ ਦੇ ਲਈ ਜਾਣਾ ਕਿਸੇ ਪਾਸੇ।
ਹਾਂਜੀ ਜੀ। ਅੱਛਾ ਜੀ।
ਜਿਵੇਂ ਕਿ ਐਗਜ਼ਾਮਪਲ ਤੌਰ ਤੇ ਗੁਰੂ ਨਾਨਕ ਸਾਹਿਬ ਜੀ ਪੂਰਬ ਵਾਲੇ ਪਾਸੇ ਗਏ, ਉੱਥੇ ਧਰਮ ਦਾ ਪ੍ਰਚਾਰ ਕਰਦੇ ਕਰਦੇ ਵਾਪਸ ਮੁੜੇ, ਤੋ ਇਹ ਇੱਕ ਉਦਾਸੀ ਹੋ ਗਈ ਉਹਨਾਂ ਦੀ।
ਹਾਂਜੀ ਜੀ, ਠੀਕ।
ਫਿਰ ਦੂਜੇ ਪਾਸੇ ਗਏ, ਉਧਰ ਧਰਮ ਦਾ ਪ੍ਰਚਾਰ ਕਰਦੇ ਕਰਦੇ ਮੁੜੇ।
ਹੂੰ
ਇਸ ਪ੍ਰਕਾਰ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ।
ਬਿਲਕੁਲ ਸਹੀ ਜਵਾਬ।
ਸੋ ਮੇਰੇ ਹਿਸਾਬ ਨਾਲ ਧਰਮ ਦੇ ਪ੍ਰਚਾਰ ਤੇ ਜਾਣਾ ਫਿਰ ਵਾਪਸ ਆਉਣਾ, ਇਸ ਚੀਜ਼ ਨੂੰ ਇੱਕ ਉਦਾਸੀ ਕਿਹਾ ਜਾਂਦਾ ਮੇਰੇ ਹਿਸਾਬ ਨਾਲ, ਜਿੰਨੇ ਕਿ ਮੈਂ ਹੁਣ ਤੱਕ ਪੜ੍ਹਿਆ।
ਹੂੰ ਠੀਕ ਹੈ।
ਬਾਕੀ ਵਿਸਥਾਰਪੂਰਵਕ
ਬਾਕੀ ਅਗਰ ਤੁਹਾਨੂੰ ਇਸ ਬਾਰੇ ਜ਼ਿਆਦਾ ਨੌਲੇਜ ਹੈਗੀ ਹੈ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।
ਸਾਡੇ ਗਿਆਨ 'ਚ ਵਾਧਾ ਹੋਏਗਾ ਭਾਈ, ਠੀਕ ਹੈ ਨਾ ਜੀ।
ਹਾਂਜੀ,
ਬਾਕੀ ਵਿਸਥਾਰਪੂਰਵਕ ਜਾਣ ਕੇ ਇੱਕ ਵੀਡੀਓ ਦੇ ਮਾਧਿਅਮ ਨਾਲ ਜ਼ਰੂਰ ਸਾਂਝੀ ਕਰਾਂਗੇ। ਕੁਐਸਚਨ ਜ਼ਰੂਰ ਹੁੰਦਾ ਕਿ ਉਦਾਸੀ ਦਾ ਮਤਲਬ ਕੀ ਹੈ ਜੀ।
ਬਿਲਕੁਲ। ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਉਪਦੇਸ਼ ਕਿਹੜੇ ਦਿੱਤੇ ਸੀ?
ਹੂੰ ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਉਪਦੇਸ਼ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਔਰ ਆਪਣੇ ਜੀਵਨ ਦੇ ਵਿੱਚ ਲੈ ਕੇ ਵੀ ਆਉਣੇ ਚਾਹੀਦੇ ਨੇ।
ਜੀ। ਹੂੰ ਹਾਂਜੀ ਜੀ
ਸਭ ਤੋਂ ਪਹਿਲਾਂ ਕਿਰਤ ਕਰੋ, ਉਸ ਤੋਂ ਬਾਅਦ ਨਾਮ ਜਪੋ ਔਰ ਉਸ ਤੋਂ ਬਾਅਦ ਵੰਡ ਛਕੋ।
ਜੀ ਹਾਂਜੀ।
ਤੋ ਕਿਰਤ ਜ਼ਰੂਰੀ ਹੈ ਭਾਈ ਸਭ ਤੋਂ ਪਹਿਲਾਂ, ਉਹਦੇ ਬਾਅਦ ਨਾਮ ਜਪਣਾ ਵੀ ਜ਼ਰੂਰੀ ਹੈ, ਮਾੜਾ ਨਹੀਂ ਹੈਗਾ।
ਹੂੰ ਬਿਲਕੁਲ।
ਮਾੜਾ ਦੰਦੀ ਨਹੀਂ ਵੜਦਾ ਨਾਮ।
ਨਹੀਂ
ਕਈ ਕਹਿੰਦੇ ਲੈ ਨਾਮ ਜਪ ਕੇ ਕੀ ਮਿਲੇਗਾ, ਜਪਣਾ ਚਾਹੀਦਾ ਭਾਈ।
ਨਹੀਂ, ਉੱਦਾਂ ਵੀ ਆਪਾਂ ਸਾਰਾ ਦਿਨ ਕੁਛ ਨਾ ਕੁਛ ਬੋਲਦੇ ਹੀ ਰਹਿੰਦੇ ਹਾਂ ਜਾਂ ਫਿਰ ਕਿਸੇ ਨਾਲ ਲੜਦੇ ਹੀ ਰਹਿੰਦੇ ਹੈਗੇ, ਔਰ ਲੜਨ ਦੀ ਬਜਾਏ ਜੇ ਆਪਾਂ ਨਾਮ ਹੀ ਜਪ ਲਈਏ।
ਹਾਂ, ਤਾਂ ਕੀ ਮਾੜੀ ਗੱਲ ਹੈ, ਹਨਾ? ਤੇ ਵੰਡ ਕੇ ਛਕੋ।
ਹੂੰ ਬਸ ਜੀ।
ਅਗਲਾ ਜੀ। ਤਾਂ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਹਾਂਜੀ।
ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ। ਜੇ ਕੋਈ ਕਮੀ ਪੇਸ਼ੀ ਲੱਗੇ ਸਾਨੂੰ ਦੱਸਿਓ, ਇਹ ਸੁਧਾਰ ਕਰਾਂਗੇ।
ਜੀ।
ਅਸੀਂ ਪਹਿਲੇ ਵੀ ਕਈ ਵਾਰ ਬੇਨਤੀ ਕਰ ਚੁੱਕੇ ਹਾਂ, ਅਸੀਂ ਜਿੰਨੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ ਜੀ।
ਕੋਈ ਵੀ ਕਮੀ ਪੇਸ਼ੀ ਹੋਏ ਸਾਨੂੰ ਦੱਸਿਓ, ਸੁਧਾਰ ਕਰਾਂਗੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।